ਦੋਸਤੋ, ਸਟੋਰੀ ਪਾਉਣ ਲੱਗਿਆਂ 12 ਸਿਰੇ ਨਾਗ ਦੀ। ਇੱਕ ਰਾਜੇ ਦੇ ਦੋ ਬੱਚੇ ਤੇ, ਵੱਡਾ ਮੁੰਡਾ ਤੀ ਤੇ ਉਦੂੰ ਛੋਟੀ ਕੁੜੀ। ਉਦੂੰ ਬਾਅਦ ਰਾਣੀ ਬਿਮਾਰ ਹੋ ਗਈ। ਰਾਣੀ ਬਿਮਾਰ ਹੋ ਕੇ ਇਲਾਜ ਬੜੇ ਕਰਾਏ ਉਹਨਾਂ ਨੇ, ਪਰ ਆਰਾਮ ਆਇਆ ਨਾ ਰਾਣੀ ਨੂੰ। ਜਦ ਰਾਣੀ ਨੂੰ ਆਰਾਮ ਨਾ ਆਇਆ, ਉਹਨੇ ਰਾਜੇ ਨੂੰ ਕਿਹਾ ਵੀ ਬੱਚਿਆਂ ਦੀ ਦੇਖਭਾਲ ਤੈਂ ਕਰਨੀ ਹੈ, ਵਿਆਹ ਤਾਂ ਤੁਹਾਡਾ ਹੋਏ ਬਿਨਾਂ ਰਹਿੰਦੇ ਨਹੀਂ ਹੁੰਦਾ, ਇਹ ਤਾਂ ਹੋ ਹੀ ਜਾਣਾ। ਰਾਣੀਆਂ ਦਾ ਤਾਂ ਤੈਨੂੰ ਕੋਈ ਤੋੜਾ ਨਹੀਂ, ਪਰ ਬੱਚੇ ਜਿਹੜੇ ਮੇਰੇ ਨੇ ਨਾ, ਇਹ ਤੇਰੇ ਵੀ ਨੇ, ਖਿਆਲ ਰੱਖੀਂ ਇਹਨਾਂ ਕੰਨੀ।
ਅੱਛਾ।
ਕਹਿੰਦਾ ਕੋਈ ਫਿਕਰ ਨਾ ਕਰ। ਕੁਛ ਚਿਰ ਤਾਂ ਰਾਣੀ ਜਿਹੜੀ ਨਵੀਂ ਆਈ, ਦੇਖਭਾਲ ਕਰਦੀ ਰਹੀ। ਬਾਅਦ ਕੁੜੀ ਨੂੰ ਕੁੱਟਿਆ ਘੂਰਿਆ ਕਰੇ, ਮੁੰਡੇ ਨੂੰ ਵੀ ਦੁਰਵਚਨ ਬੋਲਿਆ ਕਰੇ ਬਹੁਤ, ਖਾਣ ਪੀਣ 'ਚ ਵੀ ਲੱਗ ਗਈ ਬਹੁਤ ਫਰਕ ਪਾਉਣ। ਇੱਕ ਦਿਨ ਕੁੜੀ ਨੂੰ ਤੇਹ ਲੱਗੀ, ਕਹਿੰਦੀ ਮਾਛੀ ਮੈਨੂੰ ਲੱਛੀ ਪਾਣੀ ਦੇ ਦੇ ਕੋਈ ਲੱਛੀ। ਪਤਾ ਨਹੀਂ ਕਿਵੇਂ ਨਾਗ ਦਾ ਬੱਚਾ ਛੋਟਾ ਜਿਹਾ ਫੜ ਕੇ ਲੱਛੀ 'ਚ ਪਾਤਾ। ਉਹ ਕੁੜੀ ਦੇ ਅੰਦਰ ਲੰਘ ਗਿਆ, ਕੁੜੀ ਦੇ ਅੰਦਰ ਨਾਗ ਪਾਲਣ ਲੱਗ ਗਿਆ। ਪੇਟ ਵਧਣਾ ਸ਼ੁਰੂ ਹੋ ਗਿਆ ਕੁੜੀ ਦਾ। ਦੋਨੇ ਭੈਣ ਭਾਈਆਂ ਤੇ ਉਲਟ ਇਲਜ਼ਾਮ ਲਾਉਣ ਲੱਗ ਗਈ। ਮਤੇਰ ਮਾਂ ਸੀ, ਬੁਰਾ ਭਲਾ ਕਿਹਾ ਕਰੇ।
ਅੱਛਾ।
ਮੁੰਡਾ ਹੁਸ਼ਿਆਰ ਤੀ, ਕੁੜੀ ਅਜੇ ਨਿਆਣੀ ਹੋਈ ਸੀ, ਕੋਈ ਖਾਸ ਬਾਹਲੀ ਤਕੜੀ ਨਹੀਂ ਸੀ ਅਜੇ, ਕੋਈ ਇੰਨੀ ਸੂਝ ਬੂਝ ਹੈ ਵੀ ਨਹੀਂ ਸੀ ਜਿਹੇ ਜਿਹੇ ਉਹਨੂੰ ਤੂਹਮਤਾਂ ਲੱਗ ਗਈ ਚੱਕਣ। ਮੁੰਡਾ ਦੁਖੀ ਹੋ ਕੇ ਕਹਿੰਦਾ, ਭੈਣੇ, ਏਦੂੰ ਤਾਂ ਆਪਾਂ ਕਿਸੇ ਜੰਗਲ 'ਚ ਦੂਰ ਬੇਰੇ ਜੇ ਕੋਈ ਸ਼ੇਰ ਬਘੇਰਾ ਖਾ ਜੇ ਜਾਂ ਕੋਈ ਆਪਾਂ ਊਂ ਕੁਛ ਖੁਦਕੁਸ਼ੀ ਕਰਕੇ ਮਰਨਾ ਵੀ ਚੰਗਾ, ਆਪਣਾ ਤਾਂ ਬਹੁਤ ਬੁਰੀ ਹਾਲਤ ਹੈ। ਦੋਨੇ ਭਾਈ ਤੇ ਭਾਈ ਰਾਏ ਮੱਥ ਕੇ ਲਵੇ ਜੰਗਲ ਪੈਂਦਾ ਤੀ, ਜੰਗਲ ਕੰਨੀ ਨੂੰ ਤੁਰ ਗਏ। ਕੁੜੀ ਨੂੰ ਕਦੇ ਤੁਰੀ ਨਹੀਂ ਸੀ, ਤੇਹ ਲੱਗੀ। ਕਹਿੰਦੀ, ਵੀਰਾ, ਤੇਹ ਲੱਗੀ ਐ, ਕਿਤੇ ਦੂਰ ਨੇੜੇ ਪਾਣੀ ਦੇਖ। ਉਹ ਦਰਖਤ ਤੇ ਚੜ੍ਹਿਆ, ਦਰਖਤ ਤੇ ਚੜ੍ਹ ਕੇ ਉਹਨੂੰ ਇੱਕ ਪਾਛੇ ਤੇ ਕੋਠੇ ਜਿਹਾ ਨਜ਼ਰ ਆਇਆ ਵੀ ਜਿਵੇਂ ਕੋਠੇ ਹੁੰਦੇ ਨੇ, ਬਈ ਉੱਥੇ ਪਾਣੀ ਵੀ ਹੋਊ ਜਦੋਂ ਬਸਤੀਆਂ ਨੇ। ਚੱਲ ਉਹ ਬਸਤੀਆਂ ਕੰਨੀ ਨੂੰ ਤੁਰ ਪਏ ਭੈਣ ਭਾਈ। ਉੱਥੇ ਇੱਕ ਇਕੱਲੀ ਬੁੜ੍ਹੀ ਰਹਿੰਦੀ ਹੁੰਦੀ।
ਅੱਛਾ।
ਉਹਦੇ ਗਾਈਆਂ ਖਾਸੀਆਂ ਸੀਆਂ, ਜ਼ਮੀਨ ਵੀ ਜਾਇਦਾਦ ਬਹੁਤ ਖੁੱਲ੍ਹੀ ਸੀ। ਬਾਂਦਰ ਤੇ ਬਾਂਦਰੀ ਰੱਖੇ ਵੇ ਤੇ, ਬਾਂਦਰ ਗਾਈਆਂ ਚਾਰ ਲਿਆਉਂਦਾ ਤੀ, ਨਾਲੇ ਧਾਰਾਂ ਚੋਂਦਾ ਤੀ, ਬਾਂਦਰੀ ਦੁੱਧ ਸਾਂਭਦੀ ਤੀ, ਸੱਤ ਭਾਂਡਿਆਂ 'ਚ ਦੁੱਧ ਤੱਤਾ ਟਿਕਦਾ ਤੀ ਬੁੜ੍ਹੀ ਦਾ। ਇੰਨੇ ਪਸ਼ੂ ਤੇ ਉਹਦੇ ਕੋਲੇ, ਜਾਇਦਾਦ ਵੀ ਖੁੱਲ੍ਹੀ ਸੀ।
ਹੈਗਾ ਬਾਂਦਰ ਬਾਂਦਰੀ ਕੋਈ ਨਾ ਧੀ ਨਾ ਪੁੱਤ, ਕੁਛ ਨਹੀਂ ਸੀ। ਉਧਰ ਨੂੰ ਜਦੋਂ ਤੁਰ ਗਏ, ਉਹ ਕੋਠੇ 'ਚ ਮਾਰੀ ਨਿਗਾਹ, ਕੱਲੀ ਬੁੜੀ ਬੈਠੀ ਐ। ਬੁੜੀ ਨੂੰ ਮੱਥਾ ਟੇਕ ਕੇ ਖੜ੍ਹ ਗਏ। ਕਹਿੰਦੀ, ਪੁੱਤ ਤੁਸੀਂ ਕੌਣ ਹੋ? ਇੱਥੇ ਰੂਹੀ ਬੀਆਬਾਨ 'ਚ ਕਿਵੇਂ ਤੁਰੇ ਫਿਰਦੇ ਹੋ? ਕਿੰਨੇ ਸੋਹਣੇ ਬੱਚੇ ਹੋ। ਉਹਨਾਂ ਨੇ ਸਾਰੀ ਵਿਥਿਆ ਸੁਣਾਈ ਮੁੰਡੇ ਨੇ। ਉਹ ਕਹਿੰਦੀ, ਪੁੱਤ ਮੈਨੂੰ ਤਾਂ ਤੁਸੀਂ ਰੱਬ ਨੇ ਹੀ ਦੇਤੇ, ਮੇਰੇ ਤਾਂ ਆਪਦੇ ਬਾਲ ਬੱਚਾ ਹੈ ਨਹੀਂ ਸੀ, ਆਪਣੇ ਕੋਲੇ ਬੜਾ ਕੁਛ ਰੱਬ ਦਾ ਦਿੱਤਾ ਵੈ, ਤੁਸੀਂ ਕਿਤੇ ਨਹੀਂ ਜਾਣਾ, ਮੇਰੇ ਕੋਲ ਹੀ ਰਹੋ। ਉਹ ਕੁੜੀ ਤੇ ਮੁੰਡਾ ਦੋਨੇ ਬੁੜੀ ਨੇ ਕਬਜ਼ੇ 'ਚ ਕਰ ਲਏ। ਜਾਣੀ ਬੁੜੀ ਬੜੀ ਸਿਆਣੀ ਸੀ, ਹੈ ਵੀ ਨਹੀਂ ਕੁਛ, ਜਾਣੀ ਮਤਲਬ ਬਹੁਤ ਪਿਆਰ ਉਹਨੇ ਐਂ ਹੀ ਕੀਤਾ ਉਹਨਾਂ ਬੱਚਿਆਂ ਦਾ ਜਿਵੇਂ ਆਪਦੇ ਬੱਚੇ ਵੀ ਜਾਣੀ ਜੰਮੇ ਵੇ ਹੁੰਦੇ ਆ। ਬਾਂਦਰ ਗਾਈਆਂ ਚਾਰ ਲਿਆ ਕਰੇ, ਬਾਂਦਰੀ ਦੁੱਧ ਚੋ ਲਿਆ ਕਰੇ। ਬਾਂਦਰੀ ਚੋਈਆਂ ਚੋਂਦਾ ਤੀ, ਉਹ ਤੱਤਾ ਧਰ ਕੇ ਰਿੜਕ ਲਿਆ ਕਰੇ। ਘਿਓ ਦੁੱਧ ਦਾ ਨਹੀਂ ਤੀ ਤੋੜਾ ਕੋਈ, ਖੁਰਾਕ ਦਾ ਤਾਂ ਕੋਈ ਤੋੜਾ ਹੀ ਨਹੀਂ ਸੀ। ਜਦੋਂ ਕਈ ਦਿਨ ਹੋ ਗਏ ਰਹਿੰਦਿਆਂ ਨੂੰ, ਕੁਦਰਤੀ ਬਾਂਦਰੀ ਤੱਤੇ ਦੁੱਧ 'ਚ ਡੁੱਬ ਕੇ ਮਰ ਗਈ। ਡਿੱਗ ਪਈ, ਛਾਲ ਮਾਰਦੀ ਗਾਹਾਂ ਨੂੰ ਕਿਤੇ ਵਾਪਸ ਮੁੜ ਪਈ ਤੇ ਵਿੱਚ ਡਿੱਗ ਪਈ ਤੌੜੀ ਦੇ। ਤੌੜੀ ਤੱਤੀ ਤੀ, ਬਾਂਦਰੀ ਦਮ ਤੋੜ ਗਈ। ਹੁਣ ਬਾਂਦਰੀ ਦੇ ਵਿਯੋਗ ਦੇ ਵਿੱਚ ਬਾਂਦਰ ਨੇ ਵੀ ਛਾਲ ਮਾਰਤੀ। ਇਹ ਜੋੜੇ ਜੋੜੇ ਹੀ ਹੁੰਦੇ ਨੇ, ਚਾਹੇ ਜਵਾਨੋ ਕੁਛ ਵੀ ਕਹੀ ਜਾਓ, ਪਰ ਜਿਹੜੀ ਚੀਜ਼ ਜੋੜੀ ਆ, ਜੋੜੀ ਜੋੜੀ ਹੋਈ ਆ, ਨਹੀਂ ਵੀ ਜੀ ਲੱਗਦਾ। ਬਾਂਦਰੀ ਤਾਂ ਇੱਕ ਇਹੀ ਜਿਹੀ ਕੌਮ ਹੈ, ਜੇ ਬੱਚਾ ਮਰ ਜੇ, ਜਿੰਨਾ ਚਿਰ ਦੁਬਾਰੇ ਬੱਚੇ ਹੁੰਦਾ ਕਹਿੰਦੇ ਓਨਾ ਢਿੱਡ ਲਾਈ ਨਾ ਕਰ ਨੂੰ ਲਾਈ ਰੱਖਦੀ ਹੈ। ਇਹ ਕੌਮ 'ਚ ਤਾਂ ਪਿਆਰ ਹੁੰਦਾ ਹੀ ਬਾਹਲਾ। ਜਦੋਂ ਬਾਂਦਰ ਵੀ ਮਰ ਗਿਆ, ਫਿਰ ਉਹ ਮੁੰਡਾ ਗਾਈਆਂ ਚਾਰ ਲਿਆ ਕਰੇ, ਕੁੜੀ ਧਾਰਾਂ ਚੋ ਲਿਆ ਚੁਆ ਦਿਆ ਕਰੇ, ਨਾਲ ਦੇ ਸਾਂਭ ਲਿਆ ਕਰੇ। ਬੁੜੀ ਵੀ ਬਿਰਧ ਵੱਧ ਹੋਈ ਵੀ ਸੀ, ਬੁੜੀ ਵੀ ਮਰ ਗਈ।
ਅੱਛਾ।
ਦੋਨੇ ਭੈਣ ਭਾਈ ਰਹਿ ਗਏ। ਮੁੰਡਾ ਗਾਈਆਂ ਚਾਰ ਲਿਆ ਕਰੇ, ਕੁੜੀ ਦੁੱਧ ਸਾਂਭ ਸੂੰਭ ਲਿਆ ਕਰੇ, ਰਿੜਕ ਲਿਆ ਕਰੇ। ਕਿਹੜਾ ਕਿਸੇ ਨੂੰ ਦੇਣਾ ਤੀ, ਦੋਨੇ ਹੀ ਭੈਣ ਭਾਈ ਤੇ ਜਿਹੋ ਜਿਹਾ ਹੋਇਆ। ਉਹ ਜਿਹੜਾ ਅੰਦਰ ਕੁੜੀ ਦੇ ਸੱਪ ਪਲੀ ਜਾਂਦਾ ਸੀ, ਉਹ ਜਦੋਂ ਕੁੜੀ ਦੁੱਧ ਤੱਤਾ ਧਰ ਦਿਆ ਕਰੇ, ਉਹ ਠੰਡੇ ਦੁੱਧ ਦੀਆਂ ਸਾਰੇ ਜਾਣੀ ਛੱਤੇ ਭਾਂਡਿਆਂ ਦਾ ਦੁੱਧ ਪੀ ਜਾ ਕਰੇ। ਮੁੰਡਾ ਬੜਾ ਪਰੇਸ਼ਾਨ ਵੀ ਆਪਣਾ ਦੁੱਧ ਕਿੱਧਰ ਨੂੰ ਜਾਂਦਾ ਹੈ। ਛੇ ਸੱਤ ਭਾਂਡਿਆਂ ਦਾ ਦੁੱਧ ਜਦੋਂ ਚੋ ਕੇ ਚੋਇਆ ਚਵਾਇਆ ਖਤਮ ਹੋ ਜਾਂਦਾ ਹੋਵੇ, ਚਿੰਤਾ ਇਹ ਤਾਂ ਮੁੰਡੇ ਨੇ ਹੋਣੀ ਤੀ, ਭੈਣੇ ਤੂੰ ਰਾਖੀ ਨਹੀਂ ਰੱਖਦੀ, ਤੂੰ ਕਿੱਥੇ ਜਾਂਦੀ ਹੈ, ਕੌਣ ਲੈ ਜਾਂਦਾ ਦੁੱਧ? ਉਹ ਕਹਿੰਦੀ ਮੈਂ ਤਾਂ ਵੀਰਾ ਸੌਂ ਜਾਂਦੀ ਹਾਂ, ਜਦੋਂ ਦੇਖਦੀ ਹਾਂ ਭਾਂਡੇ ਖਾਲੀ ਹੁੰਦੇ ਆ। ਇੱਕ ਦਿਨ ਉਹ ਮੁੰਡਾ ਆਪ ਗਾਈਆਂ ਨੂੰ ਛੱਡ ਕੇ ਜੰਗਲ 'ਚ ਜਾਣੀ ਰਾਖੀ ਬਹਿ ਗਿਆ ਲੈ ਕੇ ਕਿਰਪਾਨ। ਸੱਪ ਕੁੜੀ ਸੌਂ ਗਈ, ਸੱਪ ਕੁੜੀ ਦੇ ਅੰਦਰੋਂ ਨਿਕਲਿਆ, ਲੱਗ ਗਿਆ ਦੁੱਧ ਪੀਣ। ਜਦੋਂ ਪੀ ਕੇ ਵਾਪਸ ਮੁੜਨ ਲੱਗਿਆ, ਉਹਨੇ ਤਿੰਨ ਟੋਟੇ ਕਰਤੇ ਕਿਰਪਾਨ ਨਾਲ ਮੁੰਡੇ ਨੇ। ਸੱਪ ਮਾਰਤਾ। ਸੱਪ ਮਾਰ ਕੇ ਟੋਕਰੇ 'ਚ ਧਰਿਆ। ਟੋਕਰੇ ਧਰ ਕੇ ਪਰਾਂ ਨਦੀ ਚੱਲਦੀ ਤੀ ਇੱਕ, ਨਦੀ ਦੇ ਕੋਲੇ ਕਹੀ ਦੇ ਨਾਲ ਤਿੰਨ ਟੋਟੇ ਅੱਡੋ ਅੱਡੀ ਦੱਬ ਤੇ।
ਕੁੜੀ ਨੂੰ ਕਹਿਣ ਲੱਗਿਆ, ਭੈਣੇ, ਹੋਰ ਜਿਹੜੇ ਪਾਸੇ ਮਰਜ਼ੀ ਆ ਵਗ ਜੀਂ, ਆਹ ਦੱਖਣ ਦਿਸ਼ਾ ਨਹੀਂ ਤੈਂ ਜਾਣਾ। ਕੁੜੀ ਦੇ ਚਿੱਤ 'ਚ ਇਹ ਗੱਲ ਦਾ ਜਾਣੀ ਭੁਲੇਖਾ ਰਹਿਣ ਲੱਗ ਗਿਆ ਵੀ ਮੇਰਾ ਵੀਰ ਇੱਧਰੋਂ ਕਾਹਤੋਂ ਰੋਕਦਾ, ਇਹੋ ਜਿਹਾ ਕੀ ਕਾਰਨ ਹੈ ਇੱਧਰ? ਹੋਰ ਕਹਿੰਦਾ ਤਿੰਨ ਦਿਸ਼ਾ ਜਿੱਧਰ ਮਰਜ਼ੀ ਆ ਤੁਰੀ ਫਿਰੀਂ, ਇੱਧਰ ਜਾਈਂ ਨਾ। ਇੱਕ ਦਿਨ ਕੁੜੀ ਨੇ ਆਖਿਆ ਵੀ ਦੇ ਆ ਕੇ ਤਾਂ ਦੇਖਾਂ ਭਲਾ ਕੀ ਦੁੱਖ ਸੁੱਖ ਹੈ, ਵੀ ਇਹ ਮੈਨੂੰ ਵੀਰਾ ਇੱਧਰੋਂ ਕਾਹਤੋਂ ਰੋਕਦਾ। ਜਿੱਥੇ ਉਹ ਤਿੰਨੇ ਸੱਪ ਦੱਬੇ ਗਏ ਤੇ ਉੱਥੇ ਤਿੰਨ ਦਰਖਤ ਉੱਗੇ। ਤਿੰਨਾਂ ਦਰਖਤਾਂ ਨੂੰ ਅੱਡੋ ਅੱਡੀ ਦੇ ਫੁੱਲ ਭਲੇ ਸੋਹਣੇ। ਕੁੜੀ ਇੱਕ ਦਰਖਤ ਨਾਲੋਂ ਫੁੱਲ, ਤਿੰਨ ਫੁੱਲ ਤੋੜ ਲਏ। ਜਦੋਂ ਭਾਈ ਸੌਂ ਗਿਆ, ਭਾਈ ਦੇ ਨਾ ਵੀ ਕਿੰਨੇ ਸੋਹਣੇ ਲੱਗਦੇ ਨੇ, ਜੂੜੇ 'ਚ ਟੰਗ ਤੇ। ਜੂੜੇ 'ਚ ਟੰਗਣ ਦੀ ਦੇਰ ਤੀ ਦੋਸਤੋ, 12 ਸਿਰਾਂ ਵਾਲਾ ਸੱਪ ਬਣ ਕੇ ਲਵੇ ਪਰਾਂ ਬਰਮੀ ਸੀ, ਕੁੜੀ ਮਗਰ ਤੁਰੀ ਗਈ, ਬਰਮੀ 'ਚ ਜਾ ਵੜਿਆ, ਜਮਾਂ ਕੱਲੀ ਰਹਿ ਗਈ। ਜਦੋਂ ਰੱਬ ਮੁਸੀਬਤ ਪਾਉਂਦਾ ਨਾ, ਉਦੋਂ ਕੋਈ ਪਤਾ ਨਹੀਂ ਲੱਗਦਾ ਵੀ ਕਿੰਨੀ ਕੁ ਪੈਣੀ ਹੈ। ਪਹਿਲਾਂ ਘਰੋਂ ਬੇਘਰ ਹੋਈ, ਮਾਈ ਨੇ ਸਾਂਭ ਲਏ ਤੇ ਚਲੋ ਆਪਦੇ ਪੁੱਤਰ ਧੀ ਬਣਾ ਕੇ ਰੱਖੇ। ਬਾਅਦ ਚਲੋ ਬਾਂਦਰ ਬਾਂਦਰੀ ਮਰ ਗਏ, ਦੋਨੇ ਭੈਣ ਭਾਈ ਰਹਿ ਗਏ, ਬੁੜੀ ਮਰੀ ਬਾਅਦ। ਹੁਣ ਭਾਈ ਵੀ ਸੱਪ ਬਣ ਕੇ ਬਰਮੀ 'ਚ ਜਾ ਵੜਿਆ, ਕੱਲੀ ਰਹਿ ਗਈ। ਹੁਣ ਕੱਲੀ ਨੇ ਰੂਹੀ ਬਿਆਬਾਨ ਦੇ ਵਿੱਚ ਰਹਿੰਦੀ ਹੈ ਤੇ ਰੋਵੇ ਨਾ ਤਾਂ ਕੀ ਕਰੇ ਹੋਰ? ਉੱਚੀ ਉੱਚੀ ਰੋਣ ਲੱਗ ਜੇ, ਚਾਂਗਾ ਮਾਰਨ ਲੱਗ ਜੇ, ਕਦੇ ਚੁੱਪ ਕਰ ਜੇ, ਕਿਹੜਾ ਕੋਈ ਵਰਿਆਉਣ ਵਾਲਾ ਤੀ ਕੋਲੇ। ਰਾਜੇ ਦਾ ਮੁੰਡਾ ਕੁਦਰਤੀ ਸ਼ਿਕਾਰ ਆਇਆ ਉਧਰ ਨੂੰ। ਉਹ ਰੋਂਦੀ ਦੀ ਆਵਾਜ਼ ਸੁਣ ਕੇ ਵੀ ਆਹ ਕੋਠਿਆਂ ਚੋਂ ਰੋਂਦੀ ਜਾਂ ਕੋਈ ਰੋਂਦਾ ਜੇ ਦੀ ਆਵਾਜ਼ ਲਾ ਜਿਆ, ਕੋਈ ਚੀਕ ਚਿੰਘਾੜਾ ਜਿਹਾ ਪੈਂਦਾ ਵੀ ਕੂਕਾਂ ਜਿਹਾ ਮਾਰਦੀ, ਵੀ ਦੇਖੀਏ ਤਾਂ ਸਹੀ ਕੀ ਹੈ ਇਹ। ਜਦ ਕੁੜੀ ਕੱਲੀ ਬੈਠੀ ਰੋਈ ਜਾਵੇ, ਉਹਨੇ ਘੋੜਾ ਕੋਲੇ ਰੋਕ ਕੇ ਰੋਣ ਦਾ ਕਾਰਨ ਪੁੱਛਿਆ। ਉਹ ਕਹਿੰਦੀ, ਵੀਰਾ, ਕੀ ਰੋਣ ਦਾ ਕਾਰਨ ਤੈਨੂੰ ਦੱਸਾਂ ਵੀ ਮੈਂ ਇਕੱਲੇ ਭੈਣ ਭਾਈ ਤੇ ਅਸੀਂ, ਮੇਰੇ ਭਾਈ ਨੇ ਮੈਨੂੰ ਰੋਕਿਆ ਤੀ ਵੀ ਆਹ ਦੱਖਣ ਦਿਸ਼ਾ ਨਾ ਜਾਈਂ, ਮੈਂ ਮਾੜੇ ਕਰਮ ਵਾਲੀ ਵਗ ਗਈ ਉਧਰ। ਮੈਂ ਆਖਿਆ ਵੀ ਕਾਹਤੋਂ ਰੋਕਦਾ, ਦੇਖ ਤਾਂ ਆਵਾਂ। ਉੱਥੇ ਤਿੰਨ ਦਰਖਤ ਖੜੇ ਤੇ ਤਿੰਨਾਂ ਨਾਲੋਂ ਮੈਂ ਇੱਕ ਇੱਕ ਫੁੱਲ ਤੋੜ ਲਏ। ਉਹ ਮੈਂ ਵੀਰੇ ਦੇ ਜੂੜੇ 'ਚ ਟੰਗ ਤੇ, ਕਿੰਨੇ ਸੋਹਣੇ ਲੱਗਦੇ ਨੇ ਵੀਰੇ ਦੇ ਜੂੜੇ 'ਚ। ਵੀਰਾ ਤਾਂ 12 ਸਿਰਾ ਸੱਪ ਬਣ ਕੇ ਉਹ ਬਰਮੀ 'ਚ ਜਾ ਵੜਿਆ। ਵੀ ਹੁਣ ਮੈਂ ਇਕੱਲੀ ਰਹਿ ਗਈ, ਮੈਂ ਕਰਾਂ ਕੀ? ਮਾਪਿਆਂ ਦੇ ਘਰੋਂ ਤਾਂ ਪਹਿਲਾਂ ਹੀ ਅਸੀਂ ਨਿਕਲੇ ਵੇ ਤੇ ਸਾਡੀ ਮਤੇਰ ਔਖਾ ਕਰਦੀ ਸੀ ਸਾਨੂੰ। ਹੁਣ ਦੋਨੇ ਭੈਣ ਭਾਈ ਰਹਿੰਦੇ ਤੇ ਸਾਡੇ ਨਾਲ ਆ ਕੋਈ ਸਾਡੀ ਮਾਈ ਤੀ ਜਿਹੜੀ ਉਹ ਬਿਰਧ ਤੀ, ਉਹ ਮਰ ਗਈ। ਇੱਥੇ ਜਿਹੜੇ ਜਿਹਦੇ ਕੋਲੇ ਅਸੀਂ ਨੇੜੇ ਆ ਲੱਗੇ ਸੀ, ਉਹਨੇ ਨੇੜੇ ਲਾ ਲਏ ਤੇ ਜਾਇਦਾਦ ਬਥੇਰੀ ਆ, ਪਸ਼ੂ ਬਥੇਰੇ ਨੇ, ਤੋੜਾ ਤਾਂ ਕਿਸੇ ਚੀਜ਼ ਦਾ ਨਹੀਂ ਸਾਡੇ। ਉਹ ਕਹਿੰਦਾ ਵੀ ਜੇ ਮੈਂ ਜੋਗੀਆਂ ਦੀ ਮਦਦ ਨਾਲ ਤੇਰੇ ਵੀਰੇ ਨੂੰ ਫੇਰ ਦੁਬਾਰੇ ਬੰਦਾ ਬਣਾ ਦਿਆਂ, ਤੂੰ ਮੇਰੇ ਨਾਲ ਸ਼ਾਦੀ ਕਰਾਵੇਂਗੀ? ਸ਼ਾਦੀ ਦੀ ਕਰਮ ਲੈ ਮੇਰੇ ਨਾਲ, ਮੈਂ ਤੇਰੇ ਵੀਰੇ ਨੂੰ ਜੋਗੀ ਲਿਆ ਕੇ ਕੁਛ ਕਰਾਂ ਕੁਛ ਨਾ ਕਰਾਂ, ਤੇਰਾ ਭਾਈ ਸਬੂਤ ਬਣਵਾ ਦੂੰ। ਉਹ ਕਹਿੰਦੀ, ਮੈਂ ਤੇਰੇ ਨਾਲ ਸ਼ਾਦੀ ਕਰਾ ਲੂੰ, ਇਹ ਗੱਲ ਪੱਕੀ ਹੈ, ਮੈਨੂੰ ਮਨਜ਼ੂਰ ਹੈ। ਜੇ ਮੇਰਾ ਭਾਈ ਮੈਨੂੰ ਮਿਲ ਗਿਆ, ਮੈਂ ਮੇਰੇ ਭਾਈ ਨੂੰ ਦੱਸ ਦੂੰ ਵੀ ਐਂ ਕਰਕੇ ਵੀਰਾ ਆਹ ਗੱਲ ਹੋ ਗਈ ਸੀ, ਉਹ ਕਦੇ ਨਹੀਂ ਕਹਿੰਦਾ ਵੀ ਤੂੰ ਨਾ ਕਰਾ।
ਭਾਈ ਉੱਥੋਂ ਉਹਨੇ ਘੋੜਾ ਹੱਕਿਆ, ਜੋਗੀਆਂ ਕੋਲੇ ਗਿਆ। ਜੋਗੀਆਂ ਨੂੰ ਵਿਖਿਆ ਦੱਸੀ ਸਾਰੀ, ਉਹ ਕਹਿੰਦੇ ਚੱਲਾਂਗੇ। ਬਰਮੀ ਕੋਲੇ ਲੱਗ ਗਏ ਬੀਨ ਵਜਾਉਣ, ਭਾਂਤ ਛਭਾਤੇ ਸੱਪ ਨਿਕਲੇ ਬਹੁਤ ਕਈ ਹੋਰ ਵੀ ਬਰਮੀ ਚੋਂ। ਜਦੋਂ ਉਹ ਆਇਆ ਜੂੜੇ ਦੇ ਫੁੱਲ ਜਦੋਂ ਉੱਤੇ ਉਹਦੇ ਸਿਰਾਂ ਤੇ ਫੁੱਲ ਦਿਸੇ, ਕੁੜੀ ਕਹਿੰਦੀ ਉਹ ਮੇਰਾ ਵੀਰ ਹੈ। ਉਹਨਾਂ ਨੇ ਉਹ ਕੀਲਿਆ, ਕੀਲ ਕੇ ਕੁੜੀ ਦੇ ਕੋਲੇ ਕਰਤਾ। ਕੁੜੀ ਨੇ ਜਦੋਂ ਐ ਫੁੱਲ ਤਹਾਂ ਖਿੱਚੇ, ਉਹ ਮੁੰਡਾ ਮੁੜ ਕੇ ਸਬੂਤ ਹੋ ਗਿਆ। ਤਹਾਂ ਫੁੱਲ ਖਿੱਚੇ ਗਏ ਜੂੜੇ ਚੋਂ, ਖਿੱਚਣ ਦੀ ਨਾਲ ਦੀ ਨਾਲ ਉਹ ਭੇਸ ਬਦਲ ਕੇ ਮੁੰਡਾ ਬਣ ਗਿਆ। ਫਿਰ ਉਹਨੂੰ ਦੱਸੀ ਵਿਖਿਆ ਸਾਰੀ ਵੀ ਵੀਰਾ ਤੂੰ ਤਾਂ ਐਂ ਕਰਕੇ ਆਹ ਕਹਾਣੀ ਹੋ ਗਈ ਸੀ, ਮੈਂ ਤੇਰਾ ਕਹਿਣਾ ਨਾ ਮੰਨਿਆ, ਉਹ ਫੁੱਲ ਤੋੜ ਲਏ, ਉੱਥੇ ਤਿੰਨ ਦਰਖਤ ਖੜ੍ਹੇ ਤੇ ਉਹਨਾਂ ਨਾਲੋਂ ਇੱਕ ਇੱਕ ਫੁੱਲ ਲਿਆ ਕੇ ਟੰਗਿਆ, ਤੂੰ ਤਾਂ ਉਹ 'ਚ ਜਾ ਵੜਿਆ ਤੀ। ਮੈਂ ਇੱਥੇ ਰੋਂਦੀ ਨੂੰ ਦੇਖ ਕੇ ਆਹ ਘੋੜੇ ਤੇ ਆ ਗਿਆ ਸਵਾਰ ਮੇਰੇ ਕੋਲੇ, ਕਹਿੰਦਾ ਮੈਂ ਫਲਾਨੇ ਰਾਜੇ ਦਾ ਮੁੰਡਾ, ਤੂੰ ਕਿਉਂ ਇਕੱਲੀ ਕਿਵੇਂ ਰੋਈ ਜਾਂਦੀ ਆ, ਕੌਣ ਹੈ? ਇਹਨੂੰ ਵਿਖਿਆ ਦੱਸੀ, ਇਹਨੇ ਜੋਗੀਆਂ ਨੂੰ ਲਿਆ ਕੇ ਤੈਨੂੰ ਕੋਲੇ ਸੱਪ ਦੇ ਲੈ ਬੀਨ ਤੇ ਆ ਗਏ, ਮੈਂ ਤੇਰੇ ਜੂੜੇ ਚੋਂ ਫੁੱਲ ਉਹ ਤਹਾਂ ਸਿਰਾਂ ਚੋਂ ਖਿੱਚ ਤੇ, ਤੂੰ ਦੁਬਾਰੇ ਫੇਰ ਹੁਣ ਤਾਂ ਮੁੰਡਾ ਬਣਿਆ ਵੀ ਮੇਰੀ ਤਾਂ ਇਹਦੇ ਨਾਲ ਕਾਰ ਮੈਂ ਵੀ ਸ਼ਾਦੀ ਕਰਾਊਂ। ਉਹ ਕਹਿੰਦਾ ਭੈਣੇ ਕਰੂੰ ਤੈਨੂੰ ਤੇਰੀ ਸ਼ਾਦੀ ਇਹਦੇ ਨਾਲ। ਜਦੋਂ ਸ਼ਾਦੀ ਕਹਿੰਦਾ ਵੀ ਵਿਆਹੁਣ ਆਈਂ, ਆਪਦੀ ਬਰਾਤ ਲਿਆਈਂ, ਮੈਂ ਕਰਦਾ ਤਿਆਰੀ। ਉਹ ਕਹਿੰਦਾ ਇੰਨੇ ਬਾਹਲੇ ਵੀ ਨਹੀਂ ਮੈਂ ਲਿਆਉਂਦਾ, ਮੈਨੂੰ ਪਤਾ ਵੀ ਇਕੱਲੇ ਹੀ ਹੋ ਤੁਸੀਂ, ਵੀ ਮੇਰਾ ਤਾਂ ਜਾਣੀ ਇਹਨੂੰ ਲਿਜਾਣ ਦਾ ਹੀ ਮਸਲਾ ਹੈ, ਬਈ ਤੂੰ ਵੀ ਡੰਗਰ ਪਸ਼ੂ ਵੇਚ ਕੇ ਤੈਨੂੰ ਮੈਂ ਅੰਤਰੀਆਂ ਦੇ ਉੱਤੋਂ ਦੀ ਫੌਜਾਂ ਦਾ ਜਰਨੈਲ ਬਣਾ ਦੂੰ, ਤੁਸੀਂ ਦੋਨੇ ਭੈਣ ਭਾਈ ਵੀ ਉੱਥੇ ਰਹੇ ਮੇਰੇ ਕੋਲ ਹੀ। ਤੇ ਉਹਦੇ ਨਾਲ ਇਹ ਕਾਰਮਾਂ ਕਾਰਮ ਕੇ ਸ਼ਾਦੀ ਕਰਾ ਕੇ ਲਿਜਾ ਕੇ ਫੇਰ ਦੋਸਤੋ ਉਸ ਘਰ ਉਹ ਦੋਨੇ ਭੈਣ ਭਾਈ ਉਹ ਰਾਜੇ ਦੇ ਮੁੰਡੇ ਦੇ ਉਹਦੀ ਭੈਣ ਵਸਣ ਲੱਗ ਗਈ। ਉਹ ਉਹਨੇ ਦੋਨਾਂ ਫੌਜਾਂ ਦੇ ਵਿੱਚ ਉੱਤੋਂ ਦੀ ਜਰਨੈਲ ਬਣਾ ਤਾ ਤੇ ਫੇਰ ਵਸਦੇ ਰੱਜਦੇ ਨੇ। ਇਹ ਸਟੋਰੀ ਦੋਸਤੋ ਇੱਥੇ ਹੀ ਬੰਦ ਕਰਾਂਗੇ ਤੇ ਹੁਣ ਇੱਦੂੰ ਮਿਲਾਂਗੇ ਅਗਲੀ ਸਟੋਰੀ ਨਾਲ।